ਪੰਜਾਬ ਦੇ ਲੋਕ ਹਮੇਸ਼ਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਣ, ਮੁਸੀਬਤ ਵਿੱਚ ਫਸੇ ਕਿਸੇ ਵੀ ਵਿਅਕਤੀ ਦੀ ਮਦਦ ਲਈ ਹਮੇਸ਼ਾ ਅੱਗੇ ਆਉਂਦੇ ਹਨ ਅਤੇ ਇਹ ਤਾਂ ਸਾਡਾ ਪੰਜਾਬ ਹੈ, ਅਸੀਂ ਇਸ ਵਿੱਚ ਪੂਰੇ ਉਤਸ਼ਾਹ ਨਾਲ ਸਹਿਯੋਗ ਕਰਾਂਗੇ ਅਤੇ ਦੂਜਿਆਂ ਨੂੰ ਵੀ ਇਸ ਮਦਦ
अच्छी बात है। हमारे Khanna शहर की जितनी भी धार्मिक संस्थाएं हैं, सेवा समाज संगठन हैं, इनके द्वारा
ਨੂੰ ਪਤਾ ਹੈ ਕਿ ਜਿਹੜੀ ਅੱਜ ਪੰਜਾਬ ਦੇ ਉੱਪਰ ਕੁਦਰਤੀ ਆਫਤ, ਜਿਹੜੇ ਸਾਡੇ ਗੁਰਦਾਸਪੁਰ, ਫਿਰੋਜ਼ਪੁਰ ਵਾਲੇ ਇਲਾਕਿਆਂ ਦੇ
ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਟਰੱਕ ਜਿਹੜਾ ਜਾ ਰਿਹਾ, ਫਿਰੋਜ਼ਪੁਰ ਜਾ ਰਿਹਾ ਜੀ, ਤੇ ਉੱਥੇ ਜਿਵੇਂ ਕਿ ਤੁਹਾਨੂੰ ਪਤਾ ਹੈ, ਬਾੜ੍ਹ ਦੇ ਨਾਲ ਕਾਫੀ ਲੋਕ
ਤੋਂ ਇਹ ਰਸਦ ਜਾ ਰਹੀ ਆ, ਫਿਰੋਜ਼ਪੁਰ ਇਲਾਕੇ ਦੇ ਵਿੱਚ ਜਾ ਰਹੀ ਆ ਤੇ ਪ੍ਰਮਾਤਮਾ ਅੱਗੇ ਅਸੀਂ ਇਹੀ ਅਰਦਾਸ ਕਰਦੇ
ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਉਸ ਨੁਕਸਾਨ ਦੀ ਪੂਰਤੀ ਜਿਹੜੀ ਹੈ ਆਪਾਂ ਕਰ ਨਹੀਂ ਸਕਦੇ, ਪਰ ਸੰਗਤ ਵੱਲੋਂ ਤਿਲ ਫੁੱਲ ਭੇਟ ਹੈ ਜਿਹੜੀ।
ਤੇ ਸਾਡੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਗੋਬਿੰਦਗੜ੍ਹ ਤੋਂ ਸਾਡੇ ਹਰਵਿੰਦਰ ਸਿੰਘ ਭਾਈ ਸਾਹਿਬ ਜੀ, ਭਾਈ ਕਨ੍ਹਈਆ ਸੇਵਾ ਸੁਸਾਇਟੀ, ਸਾਡੇ ਨਿਰਮਲ ਸਿੰਘ ਨਿੰਮਾ ਜੀ ਤੇ ਹੋਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਲੋਕ ਹਮੇਸ਼ਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਣ, ਮੁਸੀਬਤ ਵਿੱਚ ਫਸੇ ਕਿਸੇ ਵੀ ਵਿਅਕਤੀ ਦੀ ਮਦਦ ਲਈ ਹਮੇਸ਼ਾ ਅੱਗੇ ਆਉਂਦੇ ਹਨ ਅਤੇ ਇਹ ਤਾਂ ਸਾਡਾ ਪੰਜਾਬ ਹੈ, ਅਸੀਂ ਇਸ ਵਿੱਚ ਪੂਰੇ ਉਤਸ਼ਾਹ ਨਾਲ ਸਹਿਯੋਗ ਕਰਾਂਗੇ ਅਤੇ ਦੂਜਿਆਂ ਨੂੰ ਵੀ ਇਸ ਮਦਦ ਲਈ ਅਪੀਲ ਕਰਾਂਗੇ। Khanna ਅਤੇ ਮੰਡੀ ਗੋਬਿੰਦਗੜ੍ਹ ਦੇ ਲੋਕਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਲਈ ਰਾਹਤ ਸਮੱਗਰੀ ਨਾਲ ਭਰੇ ਟਰੱਕ ਭੇਜ ਕੇ ਮਨੁੱਖਤਾ ਦੀ ਮਿਸਾਲ ਕਾਇਮ ਕੀਤੀ ਹੈ, ਜਿਸ ਵਿੱਚ ਦਵਾਈਆਂ, ਕੰਬਲ, ਰਾਸ਼ਨ ਅਤੇ ਪੀਣ ਵਾਲਾ ਪਾਣੀ ਸ਼ਾਮਲ ਹੈ।
ये बहुत अच्छी बात है। हमारे Khanna शहर की जितनी भी धार्मिक संस्थाएं हैं, सेवा समाज संगठन हैं, इनके द्वारा Khanna की तरफ से फिरोजपुर, गुरदासपुर, जहाँ भी ये अपना फ्लड आया है, उन सब के लिए ये राशन भेज रहे हैं। और सबसे मैं अपील करता हूँ और कि जितने भी ज़्यादा हो सके हमारे शहर की संस्थाओं को सहयोग दे और ज़्यादा से ज़्यादा हम सबको ये राशन, जो भी चीज़ की ज़रूरत है, उसको भेज सकें। सबको बहुत बहुत शुभकामनाएं, आशीर्वाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਇਹ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਅੱਜ ਪੰਜਾਬ ਦੇ ਉੱਪਰ ਕੁਦਰਤੀ ਆਫਤ, ਜਿਹੜੇ ਸਾਡੇ ਗੁਰਦਾਸਪੁਰ, ਫਿਰੋਜ਼ਪੁਰ ਵਾਲੇ ਇਲਾਕਿਆਂ ਦੇ ਵਿੱਚ ਜਿਹੜੇ ਕੁਦਰਤੀ ਆਫਤ ਨਾਲ ਜਿਹੜੇ ਹੜ੍ਹ ਆਏ ਨੇ, ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ ਤੇ ਇਹਦੇ ਵਿੱਚ ਸਾਡੇ ਖੰਨੇ ਸ਼ਹਿਰ ਦੀਆਂ ਤੇ ਕੁਝ ਗੋਬਿੰਦਗੜ੍ਹ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਇੱਥੋਂ ਰਾਸ਼ਨ ਦਾ ਇੱਕ ਟਰੱਕ ਭਰ ਕੇ ਤੇ ਹੋਰ ਲੋੜੀਂਦੀ ਕੋਈ ਜਿਹੜੀ ਵੀ ਸਮੱਗਰੀ ਹੈ, ਉਹਦਾ ਇੱਕ ਟਰੱਕ ਭਰ ਕੇ ਭੇਜਿਆ ਜਾ ਰਿਹਾ ਹੈ, ਜਿਹੜੀ ਕਿ ਉੱਥੇ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ, ਉੱਥੇ ਹਰ ਚੀਜ਼ ਦੀ ਲੋੜ ਹੈ। ਉੱਥੇ ਅੱਜ ਦੀ ਤਰੀਕ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਜੋ ਵੀ ਚੀਜ਼ ਦਿੱਤੀ ਜਾਵੇ, ਇਹ ਬਹੁਤ ਘੱਟ ਹੈ, ਕਿਉਂਕਿ ਅੱਜ ਸਾਡਾ ਵੀ ਫਰਜ਼ ਬਣਦਾ ਹੈ। ਵੈਸੇ ਤਾਂ ਪੰਜਾਬੀਆਂ ਨੂੰ ਸਾਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ। ਸਾਡੇ ਉੱਥੇ ਭਰਾ ਨੇ, ਅੱਜ ਜੇ ਉਹਨਾਂ ਤੇ ਅੱਜ ਆਫਤ ਆ ਗਈ ਹੈ ਤਾਂ ਅੱਜ ਸਾਨੂੰ ਘਰਾਂ 'ਚ ਬੈਠਣ ਦੀ ਲੋੜ ਨਹੀਂ। ਅੱਜ ਜਿਵੇਂ ਸਾਡੇ ਵਰਾਨੀ ਜੀ, ਸਿੰਘੀ ਜੀ, ਸਾਡੀਆਂ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਇਹਨਾਂ ਨੇ ਦੇਖੋ ਕਿੰਨੀ ਅੱਜ ਇਹ ਸਵੇਰ ਤੋਂ, ਕੱਲ੍ਹ ਤੋਂ ਇਹ ਲੱਗੇ ਹੋਏ ਨੇ। ਅੱਜ ਲੋੜ ਹੈ ਐਦਾਂ ਹੀ ਸਾਰੇ ਪੰਜਾਬ ਦੇ ਵਿੱਚ ਜਿਹੜੇ ਵੀ ਸ਼ਹਿਰਾਂ ਦੇ ਵਿੱਚ ਜਿੰਨੇ ਲੋਕ ਜੋ ਜੋ ਕਰ ਸਕਦੇ ਨੇ, ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ, ਕਿਉਂਕਿ ਤੁਹਾਨੂੰ ਜੇ ਨਹੀਂ ਪਤਾ ਤਾਂ ਉੱਥੇ ਅੱਜ ਬਹੁਤ ਜ਼ਿਆਦਾ ਮਾੜੇ ਹਾਲਾਤ ਬਣ ਚੁੱਕੇ ਨੇ, ਜਿਸ ਕਰਕੇ ਸਾਨੂੰ ਅੱਜ ਇੱਕ ਪੂਰਾ ਪ੍ਰਣ ਕਰਕੇ ਅੱਜ ਤੋਂ ਚਾਹੇ ਆਪਾਂ ਨੂੰ ਜਿੱਥੋਂ ਵੀ ਕਿਸੇ ਦੇ ਘਰੋਂ ਵੀ ਚਾਹੇ, ਤੇ ਕਿਉਂਕਿ ਪੰਜਾਬੀ ਨੇ ਸਾਡੇ ਲੋਕ, ਇਹ ਕਦੇ ਵੀ ਚਾਹੇ ਕਿਸੇ ਤੋਂ ਥੋੜੇ ਤੋਂ ਥੋੜਾ ਵੀ ਕੁਝ ਰਾਸ਼ਨ ਮਿਲਦਾ ਹੈ, ਉਹਨੂੰ ਇਕੱਠਾ ਕਰਕੇ ਇਹ ਮੈਂ ਬਰਾਨੀ ਜੀ ਨੂੰ ਕਹੂੰਗਾ ਤੇ ਆਪਣੇ ਸਿੰਘੀ ਜੀ ਨੂੰ ਵੀ ਤੁਸੀਂ ਅੱਗੇ ਲੱਗੋ, ਸ਼ਹਿਰ ਤੁਹਾਡੇ ਨਾਲ ਹੈ। ਤੁਸੀਂ ਇਸ ਤੋਂ ਬਾਅਦ ਫੇਰ ਅਗਲਾ ਟਰੱਕ ਲਈ ਉਪਰਾਲਾ ਸ਼ੁਰੂ ਕਰੋ। ਅਸੀਂ ਵੀ, ਸਾਨੂੰ ਵੀ ਜੇ ਕਿੱਥੇ ਜਾਣ ਦੀ ਲੋੜ ਪੈਂਦੀ ਹੈ, ਜਿੰਨੇ ਜੋਗੇ ਅਸੀਂ ਵੀ ਹੈਗੇ ਹਾਂ, ਉਹ ਵੀ ਕਰਾਂਗੇ। ਜੇ ਕਿਸੇ ਕੋਲ ਜਾ ਕੇ ਸਾਨੂੰ ਵੀ ਕਿਤੇ ਉੱਥੇ ਭੇਜਣ ਵਾਸਤੇ ਹੱਥ ਅੱਡਣੇ ਪੈਂਦੇ ਨੇ ਤਾਂ ਅਸੀਂ ਗੁਰੇਜ਼ ਨਹੀਂ ਕਰਾਂਗੇ, ਅਸੀਂ ਵੀ ਤੁਹਾਡੇ ਨਾਲ ਚੱਲਾਂਗੇ। ਪਰ ਅੱਜ ਜਿਹੜੇ ਸਾਡੇ ਉੱਥੇ ਭਰਾਵਾਂ ਦੀ ਅੱਜ ਜਿਨ੍ਹਾਂ ਨੂੰ ਲੋੜ ਹੈ, ਅਸੀਂ ਉੱਥੇ ਵੱਧ ਚੜ੍ਹ ਕੇ ਜਿੰਨੀ ਵੀ ਉੱਥੇ ਮਦਦ ਕੀਤੀ ਜਾ ਸਕਦੀ ਹੈ। ਮੇਰੀ ਸਾਰੀਆਂ ਸ਼ਹਿਰ ਦੀਆਂ ਜਥੇਬੰਦੀਆਂ, ਸਮਾਜਿਕ, ਧਾਰਮਿਕ, ਭਾਵੇਂ ਕਿ ਰਾਜਨੀਤਿਕ ਜਥੇਬੰਦੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਉਹ ਹੁਣ ਪਿੱਛੇ ਨਾ ਹਟਣ, ਉਹ ਅੱਗੇ ਆਉਣ ਤੇ ਅਸੀਂ ਵੀ ਸਾਰੇ ਰਲ ਕੇ, ਦੇਖੋ ਇਹ ਐਡਾ ਵੱਡਾ ਕਾਰਜ ਇੱਕ ਬੰਦਾ ਕੋਈ ਨਹੀਂ ਕਰ ਸਕਦਾ। ਜੇ ਮੈਂ ਕਹਾਂ ਮੈਂ ਕਰ ਲਾਂਗਾ, ਕੋਈ ਵਰਾਨੀ ਜੀ ਕਰ ਲੈਣਗੇ। ਇਹ ਵੱਡੇ ਕਾਰਜ ਹੁੰਦੇ ਨੇ, ਇਹ ਕਦੇ ਇਕੱਲੇ ਬੰਦਿਆਂ ਦੇ ਕਹੇ ਤੇ ਜਾਂ ਮਿਹਨਤ ਕਰਤੇ ਨੇਪਰੇ ਨਹੀਂ ਚੜ੍ਹਦੇ। ਅੱਜ ਸਾਡੇ ਸ਼ਹਿਰ ਨੂੰ ਜਿਹੜੇ ਕਿ ਹਰ ਵਕਤ, ਹਰ ਜਦੋਂ ਵੀ ਕਿਤੇ ਲੋੜ ਪਈ ਹੈ, ਸਾਡੇ ਸ਼ਹਿਰ ਨੇ ਕਦੇ ਪਿੱਠ ਨਹੀਂ ਦਿਖਾਈ ਤੇ ਅੱਗੇ ਹੋ ਕੇ ਹਰ ਮਦਦ ਕੀਤੀ ਹੈ। ਤੇ ਮੈਨੂੰ ਹੁਣ ਵੀ ਪੂਰੀ ਉਮੀਦ ਹੈ ਵੀ ਸਾਡਾ ਸ਼ਹਿਰ ਹੈ ਜਿਹੜਾ, ਇਹ ਜਿੰਨੇ ਵੀ ਸਾਡੇ ਨਿੰਮਾ ਜੀ, ਸਾਰੇ ਜਿੰਨੇ ਵੀ ਸਾਰੀਆਂ ਸੰਸਥਾਵਾਂ ਨੇ, ਇਹਨਾਂ ਦੇ ਲਈ ਜਿਹੜਾ ਵੀ ਇਹ ਸਾਨੂੰ ਵੀ ਕਹਿਣਗੇ, ਇਹ ਅਸੀਂ ਵੀ ਇਹਨਾਂ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅੱਜ ਸਾਡੇ ਸ਼ਹਿਰ ਦੇ ਸਾਰੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਟਰੱਕ ਜਿਹੜਾ ਜਾ ਰਿਹਾ ਫਿਰੋਜ਼ਪੁਰ ਜਾ ਰਿਹਾ ਜੀ, ਤੇ ਉੱਥੇ ਜਿਵੇਂ ਕਿ ਤੁਹਾਨੂੰ ਪਤਾ ਬਾੜ ਦੇ ਨਾਲ ਕਾਫੀ ਲੋਕ ਅਫੈਕਟਡ ਹੋ ਗਏ ਨੇ ਤੇ ਆਹ ਚੀਜ਼ ਦੀ ਉੱਥੇ ਬਹੁਤ ਲੋੜ ਹੈ ਡਿਸਟ੍ਰਿਕਟ ਪ੍ਰਸ਼ਾਸਨ ਦੀ। ਹੋਰ ਜਿਹੜੇ ਜਿਹੜੇ ਲੋਕ ਨਹੀਂ ਪਹੁੰਚ ਪਾ ਰਹੇ ਉੱਥੇ, ਉੱਥੇ ਜਾ ਕੇ ਟਰੱਕ ਪਹੁੰਚੇਗਾ ਜੀ। ਤੇ ਇਹ ਪਹਿਲਾ ਟਰੱਕ ਨਹੀਂ ਹੈ, ਅੱਗੇ ਵੀ ਅੱਗੇ ਸੇਵਾ ਜਾਰੀ ਰਹੇਗੀ ਇਹ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਸ਼ਹਿਰ ਦੇ ਸਾਡੇ, ਤੇ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਹਰੇਕ ਬੰਦੇ, ਹਰੇਕ ਲੋੜਵੰਦ ਤੱਕ ਇਹ ਖਾਣਾ ਪਹੁੰਚੇ, ਜਿਹੜੀ ਜਿਹੜੀ ਪਦਾਰਥ ਦੀ ਲੋੜ ਹੈ ਸਾਰੀ ਪਹੁੰਚੇ ਉੱਥੇ ਜੀ।
ਹਾਂਜੀ, ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖੰਨੇ ਤੋਂ ਇਹ ਰਸਦ ਜਾ ਰਹੀ ਆ, ਫਿਰੋਜ਼ਪੁਰ ਇਲਾਕੇ ਦੇ ਵਿੱਚ ਜਾ ਰਹੀ ਆ, ਤੇ ਪ੍ਰਮਾਤਮਾ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਇਹ ਵਿਪਤਾ ਏ, ਇਹ ਛੇਤੀ ਟਲ ਜਵੇ। ਸਾਡੇ ਜਿਹੜੇ ਭਰਾ ਨੇ ਆਪਣੇ ਘਰੋਂ ਬੇਘਰ ਹੋਏ ਨੇ, ਉਹ ਆਪਣੇ ਘਰਾਂ ਦੇ ਵਿੱਚ ਵਾਪਸ ਪਰਤ ਜਾਣ। ਜੇ ਪਾਣੀ ਦਾ ਜਿਹੜਾ ਵਹਾਅ ਆ ਉਹ ਘਟ ਜਵੇ ਤੇ ਜਿੰਨੀ ਵੀ ਲੋੜ ਆ, ਇਹ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ, ਇਹ ਲੋੜਵੰਦਾਂ ਤੱਕ ਪਹੁੰਚਾਈ ਜਾਵੇਗੀ।
ਇਹ ਤੋਂ ਇਲਾਵਾ ਕੁਝ ਹੋਰ ਵੀ ਹੋਰ ਭੇਜੋਗੇ ਟਰੱਕ ਦੁਬਾਰਾ?
ਇਹ ਤੋਂ ਇਲਾਵਾ ਦੇਖਦੇ ਹਾਂ ਜੀ, ਇਹ ਤੋਂ ਇਲਾਵਾ ਲੋੜ ਪੈਂਦੀ ਆ ਤੇ ਫਿਰ ਆਪਾਂ ਸੰਗਤ ਦੀ ਅੱਗੇ ਬੇਨਤੀ ਕਰਾਂਗੇ ਜੀ ਵੀ ਜਿੰਨੀ ਵੀ ਰਸਦ ਹੋਰ ਜ਼ਰੂਰਤ ਪੈਂਦੀ ਆ ਉਹ ਭੇਜਾਂਗੇ।
ਵਾਹਿਗੁਰੂ ਜੀ, ਆਪਾਂ ਸਾਰੇ ਜਾਣਦੇ ਆ ਜੋ ਕੁਦਰਤੀ ਆਫਤ ਸਾਡੇ ਪੰਜਾਬ ਵਾਸੀ ਭਰਾਵਾਂ ਤੇ ਆਈ ਹੈ, ਉਸ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਉਸ ਨੁਕਸਾਨ ਦੀ ਪੂਰਤੀ ਜਿਹੜੀ ਹੈ ਆਪਾਂ ਕਰ ਨਹੀਂ ਸਕਦੇ, ਪਰ ਸੰਗਤ ਵੱਲੋਂ ਤਿਲ ਫੁੱਲ ਭੇਟ ਹੈ ਜਿਹੜੀ, ਉਹ ਜ਼ਰੂਰ ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਕਬੂਲ ਕਰਨ। ਤੇ ਸਾਰੀਆਂ Khanna ਸ਼ਹਿਰ ਦੀਆਂ ਔਰ ਮੰਡੀ ਗੋਬਿੰਦਗੜ੍ਹ ਸ਼ਹਿਰ ਦੀਆਂ ਜੋ ਸੰਗਤਾਂ ਨੇ, ਸਰਦਾਰ ਹਰਵਿੰਦਰ ਸਿੰਘ ਜੀ ਦਾ ਜਿਹੜਾ ਇਹ ਉਪਰਾਲਾ ਵਿੱਢਿਆ ਗਿਆ ਸੀ, ਇਹਨਾਂ ਨੇ ਮੈਨੂੰ ਕਾਲ ਕੀਤੀ ਤੇ ਹੋਰ ਸਾਰੀਆਂ ਸਮਾਜਿਕ ਸੰਸਥਾਵਾਂ ਨੇ, ਸਾਡੇ ਲਲਿਤ ਭਾਜੀ ਖੜੇ ਨੇ, ਮੁਕੇਸ਼ ਸਿੰਘੀ ਜੀ ਖੜੇ ਨੇ, ਇਹਨਾਂ ਦੀਆਂ ਸੰਸਥਾਵਾਂ ਨੇ ਸਾਰੀਆਂ, ਵਾਲੀਆ ਜੀ ਖੜੇ ਨੇ, ਨਾਮ ਬਹੁਤ ਨੇ, ਲੈਣੇ ਔਖੇ ਹੋ ਜਾਂਦੇ ਨੇ। ਤਾਂ ਸਮੂਹ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਜਿਵੇਂ ਵੀ ਅਸੀਂ ਉੱਥੇ ਮੌਕਾ ਦੇਖਦੇ ਹਾਂ, ਉਸ ਹਿਸਾਬ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹਫਤੇ ਦੇ ਵਿੱਚ ਵੀ 2-4 ਦਿਨਾਂ ਦੇ ਵਿੱਚ ਹੋ ਸਕਦਾ ਵੀ ਦੁਬਾਰਾ ਆਪਾਂ ਜੋ ਲੰਗਰ ਹੈ, ਜੋ ਇਹ 'ਚ ਦਵਾਈਆਂ ਵੀ ਸ਼ਾਮਲ ਨੇ, ਉਹ ਸਾਰੀਆਂ ਆਪਾਂ ਲੈ ਕੇ ਜਾਵਾਂਗੇ। ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਸਮੂਹ ਜੋ ਉੱਥੇ ਸਾਡੇ ਪੰਜਾਬੀ ਭਰਾ ਨੇ, ਪਰਿਵਾਰ ਨੇ, ਉਹਨਾਂ ਦੀ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ ਜੀ। ਮੈਂ ਲਲਿਤ ਸ਼ਰਮਾ, ਸ਼ਿਵ ਸੈਨਾ ਤੋਂ ਪੰਜਾਬ ਸੈਕਟਰੀ। ਤੇ ਸਾਡੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਗੋਬਿੰਦਗੜ੍ਹ ਤੋਂ ਸਾਡੇ ਹਰਵਿੰਦਰ ਸਿੰਘ ਭਾਈ ਸਾਹਿਬ ਜੀ, ਭਾਈ ਕਨਈਆ ਸੇਵਾ ਸੁਸਾਇਟੀ, ਸਾਡੇ ਨਿਰਮਲ ਸਿੰਘ ਨਿੰਮਾ ਜੀ ਤੇ ਹੋਰ ਸਾਰੀਆਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਬਾੜ ਪੀੜਤ ਦੇ ਇਹਨਾਂ ਦੀ ਹੈਲਪ ਵਾਸਤੇ ਆਹ ਦੇਖੋ ਸਮੱਗਰੀ ਉੱਥੇ ਲਿਜਾ ਰਹੇ ਹਾਂ। ਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਵੱਧ ਚੜ੍ਹ ਕੇ ਤੁਸੀਂ ਸਾਰੇ ਸਹਿਯੋਗ ਕਰੋ। ਜੈ ਸ਼੍ਰੀ ਰਾਮ।